ਦੋਸਤੋ, ਦੇਸੀ ਘਿਓ ਖਾਣਾ ਆਪਣੇ ਬਜ਼ੁਰਗਾਂ ਦੇ ਟਾਈਮ ਤੋਂ ਵਧੀਆ ਮੰਨਿਆ ਜਾਂਦਾ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਘਿਓ, ਖਾਸ ਕਰ ਗਾਂ ਦਾ ਦੇਸੀ ਘਿਓ ਖਾਣ ਦੇ ਕੀ ਕੀ ਫਾਇਦੇ ਹੁੰਦੇ ਹਨ। ਨੰਬਰ ਇੱਕ, ਅਗਰ ਤੁਹਾਨੂੰ ਕਬਜ਼, ਐਸਿਡਿਟੀ, ਬਲੋਟਿੰਗ, ਗੈਸ ਅਤੇ ਪੇਟ ਦੀ ਕੋਈ ਪ੍ਰੋਬਲਮ ਹੈ ਤਾਂ ਘਿਓ ਵਿੱਚ ਨੈਚੁਰਲ ਲੈਕਸੇਟਿਵ ਅਤੇ ਬਿਊਟਰਿਕ ਐਸਿਡ ਹੁੰਦਾ ਹੈ, ਜੋ ਕਬਜ਼ ਅਤੇ ਪੇਟ ਦੀਆਂ ਬਿਮਾਰੀਆਂ ਲਈ ਬਹੁਤ ਵਧੀਆ ਹੁੰਦਾ ਹੈ। ਇੱਕ ਚਮਚ ਸਵੇਰੇ ਖਾਲੀ ਪੇਟ ਕੋਸੇ ਦੁੱਧ ਨਾਲ ਲੈਣ ਨਾਲ ਪੇਟ ਦੀਆਂ ਬਿਮਾਰੀਆਂ ਵਿੱਚ ਬਹੁਤ ਵਧੀਆ ਕੰਮ ਕਰਦਾ ਹੈ, ਲੈਟਰਿਨ ਖੁੱਲ੍ਹ ਕੇ ਆਵੇਗੀ। ਨੰਬਰ ਦੋ, ਅਗਰ ਤੁਹਾਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ ਪ੍ਰੋਬਲਮ ਹੈ ਤਾਂ ਘਿਓ ਤੁਹਾਡੇ ਗੁੱਡ ਕੋਲੇਸਟ੍ਰੋਲ H D L ਨੂੰ ਵਧਾਏਗਾ। ਨੰਬਰ ਤਿੰਨ, ਅਗਰ ਤੁਸੀਂ ਵਾਰ-ਵਾਰ ਬਿਮਾਰ ਪੈਂਦੇ ਹੋ ਤਾਂ ਘਿਓ ਤੁਹਾਡੀ ਇਮਿਊਨਿਟੀ ਨੂੰ ਵਧਾਵੇਗਾ। ਨੰਬਰ ਚਾਰ, ਅਗਰ ਲੜਕੀਆਂ ਦੇ ਵਿੱਚ ਕਮਜ਼ੋਰੀ, ਹਾਰਮੋਨ ਇਨਬੈਲੈਂਸ ਰਹਿੰਦੇ ਆ ਜਾਂ ਪੀਰੀਅਡ ਪ੍ਰੋਬਲਮ ਆ ਤਾਂ ਘਿਓ ਫੈਟ ਨੂੰ ਵਧਾਏਗਾ ਅਤੇ ਹਾਰਮੋਨ ਨੂੰ ਸਹੀ ਰੱਖੇਗਾ। ਨੰਬਰ ਪੰਜ, ਅਗਰ ਤੁਹਾਡਾ ਨੱਕ ਬੰਦ ਰਹਿੰਦਾ ਹੈ ਅਤੇ ਸਾਈਨਸ ਦੀ ਪ੍ਰੋਬਲਮ ਹੈ ਤਾਂ ਗਰਮ ਘਿਓ ਦੀਆਂ ਬੂੰਦਾਂ ਨੱਕ ਵਿੱਚ ਪਾਉਣ ਨਾਲ ਨੱਕ ਖੁੱਲ ਜਾਂਦਾ ਹੈ, ਨੱਕ ਦੀ ਅਲਰਜੀ ਵੀ ਨੂੰ ਠੀਕ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਛੇ, ਅਗਰ ਤੁਹਾਨੂੰ ਜੋੜਾਂ ਦਾ ਦਰਦ, ਹੱਡੀਆਂ ਦੀ ਕਮਜ਼ੋਰੀ ਰਹਿੰਦੀ ਹੈ ਅਤੇ ਸਕਿਨ ਚੰਗੀ ਨਹੀਂ ਹੈ ਤਾਂ ਘਿਓ ਦੇ ਵਿੱਚ ਵਿਟਾਮਿਨ ਏ ਅਤੇ ਵਿਟਾਮਿਨ ਈ ਠੀਕ ਇਸ ਨੂੰ ਠੀਕ ਕਰਨ ਵਿੱਚ ਵਧੀਆ ਮਦਦ ਕਰਦੇ ਹਨ। ਧੰਨਵਾਦ ਦੋਸਤੋ।